ਦਾਸ ਜਥੇਦਾਰ ਜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਨੌਂ ਚ ਕੈਬਨਿਟ 'ਚ ਸੀ ਜੀ। ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਬਾਰਾਂ ਤੱਕ ਕੈਬਨਿਟ ਦਾ ਵਜ਼ੀਰ ਦਾਸ ਨਹੀਂ ਸੀ ਜੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਕੈਬਨਿਟ ਦਾ ਹਿੱਸਾ ਸੀ ਜੀ। ਕਿਸੇ ਵੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਮਾਫੀ ਦਾ ਜਾਂ ਕੋਈ ਹੋਰ ਜਿਹੜੇ ਅੱਜ ਜ਼ਿਕਰ ਕੀਤੇ ਗਏ ਆ ਨਹੀਂ ਆਏ ਸੀ ਜੀ। ਦਾਸ ਮਗਰ ਕਿਉਂਕਿ ਇਹ ਸਰਕਾਰ ਦਾ ਹਿੱਸਾ ਰਿਹਾ ਜੀ, ਦਾਸ ਆਪ ਦੀ ਇਸ ਗਲਤੀ ਨੂੰ ਮੰਨਦਾ ਕਿ ਦਾਸ ਨੂੰ ਜੋ ਇਸ ਮਸਲਿਆਂ ਦੇ ਵਿੱਚ ਸ਼ਾਇਦ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਦਾਸ ਉਹ ਆਵਾਜ਼ ਬੁਲੰਦ ਕਰਨ 'ਚ ਸ਼ਾਇਦ ਢਿੱਲ ਵਰਤ ਗਿਆ, ਸ਼ਾਇਦ ਨਹੀਂ ਜੀ ਢਿੱਲ ਹੀ ਵਰਤ ਗਿਆ। ਦਾਸ ਇਸ ਗੱਲ ਦੀ ਦੋਵੇਂ ਹੱਥ ਜੋੜ ਕੇ ਆਪ ਜੀ ਕੋਲੋਂ ਮਾਫੀ, ਤਖਤ ਸਾਹਿਬ ਤੋਂ ਮਾਫੀ। ਅੱਗੇ ਗੁਰੂ ਸਾਹਿਬ ਦਾ ਦਾਅਵਾ ਜੀ, ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ ਜੀ। ਦਾਸ ਨਾ ਤਾਂ ਦੱਸ ਹੀ ਰਿਹਾ ਜੀ, ਸਪਸ਼ਟ ਕਰ ਰਿਹਾ ਗੱਲ ਕਿ ਨਾ ਕਦੇ ਕੋਰ ਕਮੇਟੀ ਦਾ ਹਿੱਸਾ ਸੀ ਇਸ ਸਮੇਂ 'ਚ। ਦਾਸ ਕੋਰ ਕਮੇਟੀ 'ਚ ਆਇਆ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਬਾਅਦ ਜੀ। ਮਗਰ ਵਾਰ-ਵਾਰ ਦਾਸ ਇੱਕ ਗੱਲ ਕਰਦਾ ਜੀ ਕਿ ਕਿਉਂਕਿ ਦਾਸ ਸਰਕਾਰ ਦਾ ਹਿੱਸਾ ਸੀ, ਅਸੀਂ ਆਪਦੇ ਆਪ ਨੂੰ ਗੁਨੇਗਾਰ ਸਮਝਦੇ ਹਾਂ ਜੀ ਕਿ ਸਾਡੇ ਤੋਂ ਇਹ ਗੱਲ ਢਿੱਲ ਭੁੱਲ ਹੋਈ ਆ। ਦਾਸ ਇਸ ਲਈ ਮਾਨ ਮਰਿਆਦਾ ਕਰਕੇ ਸਮਝ ਨਹੀਂ ਜੀ, ਗੁਰੂ ਸਾਹਿਬ ਜਾਨੀ ਜਾਣ ਨੇ ਸਾਡੀ ਜੋ ਗਲਤੀ ਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ ਜੀ। ਗੁਰੂ ਦੇ ਦਰ 'ਤੇ ਆਏ ਹਾਂ, ਗੁਰੂ ਘਰ ਦੇ ਕੂਕਰ ਹਾਂ, ਗੁਰੂ ਘਰ ਦੇ ਦੋਹਲੇ ਹਾਂ। ਦਾਸ ਜਥੇਦਾਰ ਜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਨੌਂ ਚ ਕੈਬਨਿਟ 'ਚ ਸੀ ਜੀ। ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਬਾਰਾਂ ਤੱਕ ਕੈਬਨਿਟ ਦਾ ਵਜ਼ੀਰ ਦਾਸ ਨਹੀਂ ਸੀ ਜੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਕੈਬਨਿਟ ਦਾ ਹਿੱਸਾ ਸੀ ਜੀ। ਕਿਸੇ ਵੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਮਾਫੀ ਦਾ ਜਾਂ ਕੋਈ ਹੋਰ ਜਿਹੜੇ ਅੱਜ ਜ਼ਿਕਰ ਕੀਤੇ ਗਏ ਆ ਨਹੀਂ ਆਏ ਸੀ ਜੀ। ਦਾਸ ਮਗਰ ਕਿਉਂਕਿ ਇਹ ਸਰਕਾਰ ਦਾ ਹਿੱਸਾ ਰਿਹਾ ਜੀ, ਦਾਸ ਆਪ ਦੀ ਇਸ ਗਲਤੀ ਨੂੰ ਮੰਨਦਾ ਕਿ ਦਾਸ ਨੂੰ ਜੋ ਇਸ ਮਸਲਿਆਂ ਦੇ ਵਿੱਚ ਸ਼ਾਇਦ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਦਾਸ ਉਹ ਆਵਾਜ਼ ਬੁਲੰਦ ਕਰਨ 'ਚ ਸ਼ਾਇਦ ਢਿੱਲ ਵਰਤ ਗਿਆ, ਸ਼ਾਇਦ ਨਹੀਂ ਜੀ ਢਿੱਲ ਹੀ ਵਰਤ ਗਿਆ। ਦਾਸ ਇਸ ਗੱਲ ਦੀ ਦੋਵੇਂ ਹੱਥ ਜੋੜ ਕੇ ਆਪ ਜੀ ਕੋਲੋਂ ਮਾਫੀ, ਤਖਤ ਸਾਹਿਬ ਤੋਂ ਮਾਫੀ। ਅੱਗੇ ਗੁਰੂ ਸਾਹਿਬ ਦਾ ਦਾਅਵਾ ਜੀ, ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ ਜੀ। ਦਾਸ ਨਾ ਤਾਂ ਦੱਸ ਹੀ ਰਿਹਾ ਜੀ, ਸਪਸ਼ਟ ਕਰ ਰਿਹਾ ਗੱਲ ਕਿ ਨਾ ਕਦੇ ਕੋਰ ਕਮੇਟੀ ਦਾ ਹਿੱਸਾ ਸੀ ਇਸ ਸਮੇਂ 'ਚ। ਦਾਸ ਕੋਰ ਕਮੇਟੀ 'ਚ ਆਇਆ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਬਾਅਦ ਜੀ। ਮਗਰ ਵਾਰ-ਵਾਰ ਦਾਸ ਇੱਕ ਗੱਲ ਕਰਦਾ ਜੀ ਕਿ ਕਿਉਂਕਿ ਦਾਸ ਸਰਕਾਰ ਦਾ ਹਿੱਸਾ ਸੀ, ਅਸੀਂ ਆਪਦੇ ਆਪ ਨੂੰ ਗੁਨੇਗਾਰ ਸਮਝਦੇ ਹਾਂ ਜੀ ਕਿ ਸਾਡੇ ਤੋਂ ਇਹ ਗੱਲ ਢਿੱਲ ਭੁੱਲ ਹੋਈ ਆ। ਦਾਸ ਇਸ ਲਈ ਮਾਨ ਮਰਿਆਦਾ ਕਰਕੇ ਸਮਝ ਨਹੀਂ ਜੀ, ਗੁਰੂ ਸਾਹਿਬ ਜਾਨੀ ਜਾਣ ਨੇ ਸਾਡੀ ਜੋ ਗਲਤੀ ਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ ਜੀ। ਗੁਰੂ ਦੇ ਦਰ 'ਤੇ ਆਏ ਹਾਂ, ਗੁਰੂ ਘਰ ਦੇ ਕੂਕਰ ਹਾਂ, ਗੁਰੂ ਘਰ ਦੇ ਦੋਹਲੇ ਹਾਂ। ਦਾਸ ਜਥੇਦਾਰ ਜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਨੌਂ ਚ ਕੈਬਨਿਟ 'ਚ ਸੀ ਜੀ। ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਬਾਰਾਂ ਤੱਕ ਕੈਬਨਿਟ ਦਾ ਵਜ਼ੀਰ ਦਾਸ ਨਹੀਂ ਸੀ ਜੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਕੈਬਨਿਟ ਦਾ ਹਿੱਸਾ ਸੀ ਜੀ। ਕਿਸੇ ਵੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਮਾਫੀ ਦਾ ਜਾਂ ਕੋਈ ਹੋਰ ਜਿਹੜੇ ਅੱਜ ਜ਼ਿਕਰ ਕੀਤੇ ਗਏ ਆ ਨਹੀਂ ਆਏ ਸੀ ਜੀ। ਦਾਸ ਮਗਰ ਕਿਉਂਕਿ ਇਹ ਸਰਕਾਰ ਦਾ ਹਿੱਸਾ ਰਿਹਾ ਜੀ, ਦਾਸ ਆਪ ਦੀ ਇਸ ਗਲਤੀ ਨੂੰ ਮੰਨਦਾ ਕਿ ਦਾਸ ਨੂੰ ਜੋ ਇਸ ਮਸਲਿਆਂ ਦੇ ਵਿੱਚ ਸ਼ਾਇਦ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਦਾਸ ਉਹ ਆਵਾਜ਼ ਬੁਲੰਦ ਕਰਨ 'ਚ ਸ਼ਾਇਦ ਢਿੱਲ ਵਰਤ ਗਿਆ, ਸ਼ਾਇਦ ਨਹੀਂ ਜੀ ਢਿੱਲ ਹੀ ਵਰਤ ਗਿਆ। ਦਾਸ ਇਸ ਗੱਲ ਦੀ ਦੋਵੇਂ ਹੱਥ ਜੋੜ ਕੇ ਆਪ ਜੀ ਕੋਲੋਂ ਮਾਫੀ, ਤਖਤ ਸਾਹਿਬ ਤੋਂ ਮਾਫੀ। ਅੱਗੇ ਗੁਰੂ ਸਾਹਿਬ ਦਾ ਦਾਅਵਾ ਹੈ ਜੀ, ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ ਜੀ। ਦਾਸ ਨਾ ਤਾਂ ਦੱਸ ਹੀ ਰਿਹਾ ਜੀ, ਸਪਸ਼ਟ ਕਰ ਰਿਹਾ ਗੱਲ ਕਿ ਨਾ ਕਦੇ ਕੋਰ ਕਮੇਟੀ ਦਾ ਹਿੱਸਾ ਸੀ ਇਸ ਸਮੇਂ 'ਚ। ਦਾਸ ਕੋਰ ਕਮੇਟੀ 'ਚ ਆਇਆ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਬਾਅਦ ਜੀ। ਮਗਰ ਵਾਰ-ਵਾਰ ਦਾਸ ਇੱਕ ਗੱਲ ਕਰਦਾ ਜੀ ਕਿ ਕਿਉਂਕਿ ਦਾਸ ਸਰਕਾਰ ਦਾ ਹਿੱਸਾ ਸੀ, ਅਸੀਂ ਆਪਦੇ ਆਪ ਨੂੰ ਗੁਨੇਗਾਰ ਸਮਝਦੇ ਹਾਂ ਜੀ ਕਿ ਸਾਡੇ ਤੋਂ ਇਹ ਗੱਲ ਢਿੱਲ ਭੁੱਲ ਹੋਈ ਆ। ਦਾਸ ਇਸ ਲਈ ਮਾਨ ਮਰਿਆਦਾ ਕਰਕੇ ਸਮਝ ਨਹੀਂ ਜੀ। ਗੁਰੂ ਸਾਹਿਬ ਜਾਨੀ ਜਾਣ ਨੇ, ਸਾਡੀ ਜੋ ਗਲਤੀ ਆ ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ ਜੀ। ਗੁਰੂ ਦੇ ਦਰ 'ਤੇ ਆਏ ਆ, ਗੁਰੂ ਘਰ ਦੇ ਕੂਕਰ ਆ, ਗੁਰੂ ਘਰ ਦੇ ਦੋਹਲੇ ਆ।